ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਇਹ ਮੇਰੇ ਹੱਥ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਿਊਟੀਫੁਲ ਸੋਹਣੀ ਜਿਹੀ ਸੂਈ ਬਣਾਈ ਹੈ ਆਪਾਂ ਵਾਲਾਂ ਵਾਸਤੇ, Hair pin ਕਹਿ ਲਓ। ਜੇ ਤੁਸੀਂ ਵੀ ਆਪਣੇ ਸੂਟਾਂ ਦੇ ਨਾਲ ਮੈਚਿੰਗ ਇਦਾਂ ਦੀਆਂ ਸੂਈਆਂ ਬਣਾਉਣਾ ਚਾਹੁੰਦੇ ਹੋ ਤਾਂ ਆਓ ਫਿਰ ਅੱਜ ਤਿਆਰ ਕਰਦੇ ਹਾਂ ਇਦਾਂ ਦੀ ਇੱਕ ਸੂਈ। ਦੇਖੋ, ਬਿਲਕੁਲ ਟਿਕ ਟਿਕ ਵਾਲੀ ਇਹ ਸੂਈ ਹੈ ਜਿਹੜੀ ਆਮ ਯੂਜ਼ ਕਰਦੇ ਹੋ ਤੁਸੀਂ, ਇਹ ਲਗਭਗ ਹਰ ਕਿਸੇ ਕੋਲ ਹੋਏਗੀ, ਠੀਕ ਹੈ। ਤਾਂ ਇਹਦੇ ਤੋਂ ਹੀ ਆਪਾਂ ਇਹ ਸੋਹਣੀ ਜਿਹੀ ਸੂਈ ਤਿਆਰ ਕਰਾਂਗੇ। ਤਾਂ ਇਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ, ਕੋਈ ਵੀ ਮੈਚਿੰਗ ਕੱਪੜਾ ਲੈ ਲਿਓ, ਜਿਹੜਾ ਵੀ ਤੁਹਾਡਾ ਸੂਟ ਆ ਉਹਦੇ ਨਾਲ, ਜਿਹੜੇ ਸੂਟ ਨਾਲ ਤੁਸੀਂ ਮੈਚਿੰਗ ਆਪਣੀ ਸੂਈ ਬਣਾਉਣੀ ਆ। ਤਾਂ ਉਹਦੇ ਉੱਤੇ ਆਪਾਂ ਕੀ ਕਰਾਂਗੇ, ਇਹਦਾ ਪਹਿਲਾਂ ਛਾਪਾ ਬਣਾ ਲਾਂਗੇ। ਸੂਈ ਨੂੰ ਕੱਪੜੇ ਤੇ ਰੱਖਣਾ, ਕਾਰਨਰ ਜੇ ਤੇ ਰੱਖ ਲਿਓ ਵੈਸੇ ਤਾਂ। ਪੈਨਸਲ ਦੇ ਨਾਲ ਸੂਈ ਨੂੰ ਆਪਾਂ ਕੱਪੜੇ ਦੇ ਉੱਪਰ ਛਾਪ ਲਵਾਂਗੇ, ਬਿਲਕੁਲ ਹਲਕਾ ਛਾਪਣਾ ਤਾਂ ਕਿ ਉਹ ਨਿਸ਼ਾਨੀ ਆਪਾਂ ਨੂੰ ਸਿਰਫ ਆਈਡੀਆ ਲਗਾਉਣਾ ਆਪਾਂ, ਉਹਨੂੰ ਆਪਾਂ ਦਿਖਣੀ ਨਹੀਂ ਚਾਹੀਦੀ ਜ਼ਿਆਦਾ ਆਪਾਂ ਨੂੰ, ਠੀਕ ਹੈ। ਕਿਉਂਕਿ ਆਪਾਂ ਸਿੱਧੇ ਪਾਸੇ ਲਗਾ ਰਹੇ ਹਾਂ ਤਾਂ ਫਿਰ ਇਹ ਥੋੜੀ ਔਰ ਲੱਗੇਗੀ ਅਗਰ ਦਿਖੇਗੀ ਤਾਂ। ਬਿਲਕੁਲ ਹਲਕਾ ਆਪਾਂ ਸਿਰਫ ਆਈਡੀਆ ਜਿਹਾ ਲਗਾਉਣਾ ਹੈ ਤਾਂ ਕਿ ਆਪਣਾ ਜਿਹੜਾ ਇੱਕ ਘੇਰਾ ਬਣ ਜਾਵੇ ਕਿ ਇੰਨੀ ਜਗ੍ਹਾ ਆਪਾਂ ਜਿਹੜੀ ਸੂਈ ਆ ਉਹ ਤਿਆਰ ਕਰਨੀ ਹੈ, ਠੀਕ ਹੈ ਜੀ। ਤਾਂ ਇਦਾਂ ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਪੈਨਸਲ ਨਾਲ ਹਲਕੀ ਜਿਹੀ ਨਿਸ਼ਾਨੀ ਲਗਾ ਲਿਓ। ਸਿਰਫ ਤੁਹਾਨੂੰ ਆਈਡੀਆ ਹੋਣਾ ਚਾਹੀਦਾ ਕਿ ਆਪਾਂ ਇੱਥੇ ਸੂਈ ਦਾ ਜਿਹੜਾ ਪ੍ਰਿੰਟ ਬਣਾਉਣਾ, ਚਾਹੇ ਕਢਾਈ ਕਰਨੀ ਆ, ਚਾਹੇ ਆਪਾਂ ਪੇਂਟ ਕਰਨਾ, ਚਾਹੇ ਕੁਝ ਵੀ ਆ, ਠੀਕ ਹੈ ਜੀ। ਦੇਖੋ, ਬਿਲਕੁਲ ਹਲਕਾ ਜਿਹਾ ਦਿਖ ਰਿਹਾ, ਬਿਲਕੁਲ ਹਲਕਾ ਜਿਹਾ। ਹੁਣ ਆਪਾਂ ਕੀ ਕਰਨਾ, ਇਹ ਜਿਹੜੀ ਆਪਣੀ ਨਿਸ਼ਾਨੀ ਹੈ ਇਹਦੇ ਉੱਪਰ ਇੰਨੀ ਚੀਜ਼ ਦੀ ਆਪਾਂ ਨੂੰ ਚਾਹੇ ਤਾਂ ਸਪੰਜ ਲੈ ਲਿਓ ਜਾਂ ਇਹ ਕਿਸੇ ਸੂਟ ਵਿੱਚ ਆਈ ਸੀ ਮੈਨੂੰ, ਬਿਲਕੁਲ ਹਲਕੀ ਪਤਲੀ ਜਿਹੀ ਹੈ। ਜੇ ਇੱਦਾਂ ਤੁਹਾਡੇ ਕੋਲੇ ਹੈਗੀ ਆ ਫਾਲਤੂ ਕੋਈ ਪੀਸ ਪਿਆ ਹੈ ਤਾਂ ਇਹ ਲੈ ਲਿਓ, ਨਹੀਂ ਫਿਰ ਬੁਕਰਮ ਲੈ ਲਿਓ। ਬੁਕਰਮ ਤਾਂ ਹੁੰਦੀ ਹੈ ਆਪਣੇ ਕੋਲੇ ਥੋੜੀ ਬਹੁਤ, ਤਾਂ ਇਹ ਬੁਕਰਮ ਲੈ ਲਿਓ। ਜਿਹੜੀ ਚੀਜ਼ ਜਾਂ ਕੁਝ ਵੀ ਹੋਰ ਥੋੜਾ ਜਿਹਾ ਹਾਰਡ ਚਾਹੀਦਾ ਆਪਾਂ ਨੂੰ ਤਾਂ ਕਿ ਜਿਹੜਾ ਆਪਣਾ ਸੂਈ ਆ ਉਹ ਥੋੜੀ ਜਿਹੀ ਫਿਨਿਸ਼ਿੰਗ ਜਿਹੀ ਨਾਲ ਉਹਦੀ ਆਊਟਪੁੱਟ ਦਿਸੇ ਆਪਾਂ ਨੂੰ। ਤਾਂ ਹੁਣ ਆਪਾਂ ਕੀ ਕਰਨਾ, ਜਿਹੜੀ ਬੁਕਰਮ ਹੈ ਚਾਹੇ ਸਪੰਜ ਹੈ ਤੁਹਾਡੇ ਕੋਲੇ, ਇਹਦੇ ਉੱਪਰ ਸੂਈ ਨੂੰ ਛਾਪ ਲਵਾਂਗੇ। ਜਿਵੇਂ ਆਪਾਂ ਕੱਪੜੇ ਤੇ ਛਾਪੀ ਹੈ ਨਾ, ਉਸੇ ਤਰ੍ਹਾਂ ਐਜ਼ it is ਇਹਦੇ ਉੱਪਰ ਬਣਾਉਣੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਦੇਖ ਦੇਖ ਕੇ ਨਾਲ ਨਾਲ ਬਣਾ ਲਿਓ ਮੇਰੇ। ਬਹੁਤ ਆਸਾਨ ਹੈ ਇਹ ਵੈਸੇ, ਬਸ ਥੋੜਾ ਜਿਹਾ ਸਾਨੂੰ ਹਿਸਾਬ ਆਉਣਾ ਚਾਹੀਦਾ। ਦੇਖੋ, ਬ੍ਰਾਈਟਨੈਸ ਘੱਟ ਕਰਕੇ ਦਿਖਾਉਣੀ ਹੈ। ਦੇਖੋ, ਤਾਂ ਇਦਾਂ ਆਪਾਂ ਬੁਕਰਮ ਦੇ ਉੱਪਰ ਇਹਦਾ ਛਾਪਾ ਬਣਾ ਲੈਣਾ, ਠੀਕ ਹੈ ਜੀ। ਚਾਹੇ ਤੁਹਾਡੇ ਕੋਲੇ ਸਪੰਜ ਆ, ਚਾਹੇ ਬੁਕਰਮ ਆ, ਚਾਹੇ ਕੁਝ ਵੀ ਹੋਰ ਹਾਰਡ ਪੀਸ ਹੈਗਾ ਕੋਈ ਵੀ, ਤਾਂ ਉਹਦੇ ਉੱਪਰ ਇਦਾਂ ਆਪਾਂ ਸੂਈ ਦਾ ਛਾਪਾ ਬਣਾ ਲੈਣਾ, ਠੀਕ ਹੈ ਜੀ। ਇਹਦੇ ਉੱਪਰ ਬਣਾ ਲਿਓ, ਚਾਹੇ ਜੇ ਸਪੰਜ ਆ ਤਾਂ ਸਪੰਜ ਉੱਪਰ ਵੀ ਸੇਮ ਹੀ ਪ੍ਰੋਸੈਸ ਰਹੂਗਾ ਆਪਣਾ। ਸੂਈ ਦਾ ਓਨਾ ਹੀ ਸਾਈਜ਼, ਜਿੰਨਾ ਸਾਈਜ਼ ਆਪਾਂ ਕੱਪੜੇ ਤੇ ਬਣਾਇਆ ਓਨਾ ਹੀ ਇਹਦੇ ਉੱਪਰ ਬਣਾਉਣਾ, ਸੇਮ ਹੋਣਾ ਚਾਹੀਦਾ ਇਹ।
ਕਰਿਓ ਆਰਾਮ ਨਾਲ, ਕਾਹਲ ਨਹੀਂ ਕਰਨੀ ਹੈ, ਬਿਲਕੁਲ ਆਸਾਨ, ਤੁਸੀਂ ਆਰਾਮ ਨਾਲ ਬਣਾ ਲਓਗੇ ਇਹਨੂੰ, ਠੀਕ ਹੈ ਜੀ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਉੱਪਰ ਵੀ ਛਪ ਗਿਆ, ਇਹਦੇ ਉੱਪਰ ਵੀ ਛਪ ਗਿਆ। ਤਾਂ ਆਪਾਂ ਫਿਲਹਾਲ ਬੁਕਰਮ ਵਾਲਾ ਯੂਜ਼ ਕਰ ਲੈਂਦੇ ਆ, ਕਿਉਂਕਿ ਦਿਖ ਰਿਹਾ ਪ੍ਰੋਪਰ ਆਪਾਂ ਨੂੰ ਸਾਰਿਆਂ ਨੂੰ। ਤੁਸੀਂ ਜਿਹੜਾ ਕੁਝ ਵੀ ਤੁਹਾਡੇ ਕੋਲ ਅਵੇਲੇਬਲ ਆ, ਉਹਦੇ ਨਾਲ ਬਣਾ ਲਿਓ। ਤਾਂ ਇਹ ਆਪਾਂ ਹੁਣ ਇੰਨਾ ਕੁ ਪੀਸ ਕੱਢ ਲਿਆ, ਇਹਨੂੰ ਕੱਟ ਲੈਣਾ ਆਪਾਂ। ਜਿੱਥੇ ਆਪਣੀ ਨਿਸ਼ਾਨੀ ਆ, ਨਿਸ਼ਾਨੀ ਦੇ ਨਾਲ ਬਿਲਕੁਲ ਖਹਿਵਾਂ ਖਹਿਵਾਂ ਇਹਨੂੰ ਕੱਟ ਲਿਓ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਸਕਰੀਨ ਤੇ, ਬਿਲਕੁਲ ਖਹਿਵਾਂ ਖਹਿਵਾਂ ਕੱਟਣਾ, ਜ਼ਿਆਦਾ ਓਵਰ ਨਹੀਂ ਰੱਖਣਾ ਤੇ ਘੱਟ ਨਹੀਂ ਕਰਨਾ। ਬਿਲਕੁਲ ਜਿੰਨਾ ਆਪਣਾ ਸੂਈ ਦਾ ਸਾਈਜ਼ ਆ, ਜਿੰਨੀ ਆਪਣੀ ਨਿਸ਼ਾਨੀ ਲੱਗੀ ਆ, ਓਨਾ ਹੀ ਆਪਾਂ ਇਹਨੂੰ ਕੱਟ ਲੈਣਾ ਹੈ। ਇਸ ਗੱਲ ਦਾ ਧਿਆਨ ਰੱਖਿਓ ਕਿ ਸਾਈਜ਼ ਆ ਜਿਹੜੇ ਉਹ ਓਨੇ ਹੀ ਰੱਖਣੇ ਨੇ ਜਿੰਨੇ ਤੁਹਾਡੇ ਸੂਈ ਦੇ ਸਾਈਜ਼ ਨੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਜਿਹੜੀ ਇਹ ਨਿਸ਼ਾਨੀ ਹੈ ਆਪਣੀ ਹਲਕੀ ਹਲਕੀ ਲਾਈ ਆਪਾਂ ਸੂਈ ਦੀ, ਇਹ ਤੋਂ ਅੱਧੇ ਤੋਂ ਵੀ ਥੋੜਾ ਜਿਹਾ ਘੱਟ ਰੱਖ ਲਿਓ, ਅੱਧਾ ਕੁ ਇੰਚ, ਠੀਕ ਹੈ, ਅੱਧਾ ਸੈਂਟੀਮੀਟਰ ਲਾ ਲਿਓ। ਵੈਸੇ ਬਹੁਤ ਥੋੜਾ ਜਿਹਾ ਰੱਖਣਾ, ਵੈਸੇ ਦੇਖ ਲਓ ਅੱਧਾ ਇੰਚ ਰੱਖ ਲਿਓ, ਬਾਕੀ ਆਪਾਂ ਕੱਟ ਦਿਆਂਗੇ, ਕੋਈ ਗੱਲ ਨਹੀਂ, ਵੱਧ ਰਹਿ ਜਾਊਗਾ, ਉਹਦਾ ਕੋਈ ਨੁਕਸਾਨ ਨਹੀਂ ਹੈ। ਤਾਂ ਇੱਥੇ ਆਪਾਂ ਇੱਕ ਨਿਸ਼ਾਨੀ ਇਹ ਹੋਰ ਲਗਾਉਣੀ ਹੈ, ਠੀਕ ਹੈ। ਇਹ ਸੂਈ ਤੋਂ ਬਾਹਰ ਆਪਾਂ ਅੱਧੇ ਅੱਧਾ ਇੰਚ ਛੱਡ ਕੇ ਨਿਸ਼ਾਨੀ ਇੱਕ ਹੋਰ ਲਗਾਉਣੀ ਹੈ, ਅੱਧੇ ਇੰਚ ਤੋਂ ਵੈਸੇ ਘੱਟ ਰੱਖ ਲਿਓ। ਦੇਖੋ ਇਹ ਆਪਣਾ ਸੂਈ ਦਾ ਸਾਈਜ਼ ਹੈ ਤੇ ਇਹ ਆਪਾਂ ਉਦੋਂ ਬਾਹਰ-ਬਾਹਰ ਨਿਸ਼ਾਨੀ ਲਗਾਈ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਵਰਕ ਕਰਾਂਗੇ। ਪੇਂਟ ਕਰਨਾ ਪੇਂਟ ਕਰ ਲਿਓ, ਜੇ ਤੁਹਾਡਾ ਪ੍ਰਿੰਟਡ ਆ ਸੂਟ ਤਾਂ ਸਿੰਪਲੀ ਤੁਸੀਂ ਪ੍ਰਿੰਟਡ ਸੂਈ ਬਣਾ ਲਿਓ, ਫਿਰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਕੱਪੜਾ ਜਿਹੜਾ ਆਪਾਂ ਕੱਟ ਕਰਨਾ। ਰੈਂਡਮਲੀ ਕੋਈ ਵੀ ਡਿਜ਼ਾਈਨ ਬਣਾ ਲਿਓ, ਜੇ ਤੁਹਾਡੇ ਸੂਟ ਨਾਲ ਮੈਚ ਕਰਦਾ ਉਹ ਡਿਜ਼ਾਈਨ ਛੋਟਾ ਛੋਟਾ ਕਰਕੇ ਬਣਾ ਲਿਓ, ਠੀਕ ਹੈ, ਸਿੰਪਲੀ ਇਹ। ਹੁਣ ਤੱਕ ਤੁਸੀਂ ਹੈਂਡ ਵਰਕ ਹੈ ਜਿਹੜਾ ਸਿੱਖ ਲਿਆ ਹੋਊਗਾ, ਆਪਾਂ ਕਾਫੀ ਵੀਡੀਓਜ਼ ਪਾਈਆਂ ਨੇ, ਬਿਲਕੁਲ ਬੇਸਿਕ ਤੋਂ ਸ਼ੁਰੂ ਕੀਤਾ ਸੀ। ਬੇਸਿਕ ਵਾਲਾ ਵੱਖਰਾ ਆਪਣੇ ਪਲੇਲਿਸਟ ਵਿੱਚ ਪਿਆ ਤੇ ਬੇਸਿਕ ਟੂ ਐਡਵਾਂਸ ਵਾਲਾ ਵੱਖਰੀ ਪਲੇਲਿਸਟ ਪਈ ਹੈ। ਤਾਂ ਉਹਦੇ ਵਿੱਚੋਂ ਕੋਈ ਵੀ ਸਟਿਚ, ਕੋਈ ਵੀ ਡਿਜ਼ਾਈਨ ਤੁਸੀਂ ਆਸਾਨੀ ਨਾਲ ਸਿੱਖ ਸਕਦੇ ਹੋ। ਤਾਂ ਇਸ ਲਈ ਆਪਾਂ ਇਹਦੇ ਬਾਰੇ ਜ਼ਿਆਦਾ ਇੱਥੇ ਗੱਲ ਨਹੀਂ ਕਰਾਂਗੇ। ਤਾਂ ਇਹ ਤੁਸੀਂ ਹੈਂਡ ਵਰਕ ਵਾਲੀਆਂ ਵੀਡੀਓਜ਼ ਦੇਖ ਕੇ ਬਣਾ ਸਕਦੇ ਹੋ, ਠੀਕ ਹੈ। ਪੇਂਟ ਕਰਨਾ, ਪੇਂਟ ਵਾਲੀਆਂ ਵੀਡੀਓ ਪਈਆਂ ਨੇ, ਤਾਂ ਉਹਦੇ ਤੋਂ ਦੇਖ ਕੇ ਕਰ ਲਿਓ। ਤਾਂ ਇਹ ਆਪਾਂ ਇੱਕ ਸੋਹਣਾ ਜਿਹਾ ਛੋਟਾ ਜਿਹਾ ਡਿਜ਼ਾਈਨ ਬਣਾ ਲਾਂਗੇ, ਜਿਹੜਾ ਵੀ ਆਪਣੇ ਸੂਟ ਨਾਲ ਮੈਚ ਕਰਦਾ ਹੋਇਆ, ਠੀਕ ਹੈ। ਇਦਾਂ ਹੀ ਪੱਤੀਆਂ ਲਗਾ ਦਿਆਂਗੇ। ਹੈਂਡ ਵਰਕ ਕਰ ਲਓ ਚਾਹੇ ਪੇਂਟ ਕਰ ਲਓ। ਜੇ ਤੁਹਾਡਾ ਪ੍ਰਿੰਟਡ ਸੂਟ ਆ, ਸਿੰਪਲ ਪਲੇਨ ਤੁਸੀਂ ਉਦਾਂ ਹੀ ਰੱਖਣੀ ਹੈ, ਕੁਝ ਵੀ ਨਹੀਂ ਕਰਨਾ, ਤਾਂ ਉਹ ਵੀ ਮਤਲਬ ਠੀਕ ਰਹੇਗਾ, ਠੀਕ ਹੈ ਜੀ। ਤਾਂ ਇਹੀ ਰੈੱਡ ਕਲਰ ਨਾਲ ਆਪਾਂ ਫੁੱਲ ਬਣਾ ਦਿਆਂਗੇ। ਪੇਂਟਿੰਗ ਕਰਨੀ ਆ ਤਾਂ ਉਸ ਹਿਸਾਬ ਨਾਲ ਤੁਸੀਂ ਦੇਖ ਲਿਓ ਕਿਹੜੇ ਕਿਹੜੇ ਕਲਰ ਯੂਜ਼ ਕਰਨੇ ਨੇ, ਸੂਟ ਨਾਲ ਮੈਚਿੰਗ ਦੇ ਹਿਸਾਬ ਨਾਲ ਤੁਸੀਂ ਆਪਣੇ ਕਲਰ ਚੂਜ਼ ਕਰ ਲਿਓ। ਚਲੋ ਫਿਰ ਫਟਾਫਟ ਇਹ ਜਿਹੜੀ ਐਮਬਰਾਇਡਰੀ ਆ ਉਹ ਕੰਪਲੀਟ ਕਰਦੇ ਆ ਆਪਾਂ।
ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਉਹ ਘੇਰਾ ਹੈ ਜਿਹੜੀ ਆਪਾਂ ਅੱਧਾ ਅੱਧਾ ਇੰਚ ਛੱਡ ਕੇ ਨਿਸ਼ਾਨੀ ਲਗਾਈ ਸੀ, ਉੱਥੋਂ ਆਪਾਂ ਕੱਪੜੇ ਨੂੰ ਕੱਟਣਾ। ਠੀਕ ਹੈ ਜੀ। ਸੂਈ ਤੋਂ ਬਾਅਦ ਆਪਾਂ ਅੱਧਾ ਅੱਧਾ ਇੰਚ ਰੱਖ ਕੇ ਜਿਹੜਾ ਨਿਸ਼ਾਨ ਲਗਾਇਆ ਸੀ, ਉੱਥੋਂ ਆਪਾਂ ਕੱਪੜੇ ਨੂੰ ਕੱਟਣਾ ਹੈ। ਦੇਖ ਸਕਦੇ ਹੋ ਤੁਸੀਂ ਬਾਹਰਲੀ ਨਿਸ਼ਾਨੀ ਹੈ ਜਿਹੜੀ, ਠੀਕ ਹੈ। ਇੱਕ ਤਾਂ ਆਪਾਂ ਸੂਈ ਦੇ ਨਾਲ ਨਾਲ ਲਗਾਈ ਸੀ, ਸੂਈ ਦਾ ਸਾਈਜ਼ ਬਣਾਇਆ ਸੀ, ਇੱਕ ਉਹ ਤੋਂ ਬਾਹਰ ਜਿਹੜਾ ਆਪਣਾ ਘੇਰਾ ਸੀ ਉੱਥੇ ਜਿਹੜੀ ਨਿਸ਼ਾਨੀ ਲਗਾਈ ਸੀ ਆਪਾਂ, ਉਹਦੇ ਤੋਂ ਆਪਾਂ ਇਹ ਕੱਟ ਲੈਣਾ। ਠੀਕ ਹੈ ਜੀ। ਇਹ ਆਪਣਾ ਪੀਸ ਜਿਹੜਾ ਕੱਟਿਆ ਗਿਆ। ਹੁਣ ਆਪਾਂ ਨੂੰ ਇੱਕ ਪੀਸ ਹੋਰ ਚਾਹੀਦਾ, ਉਹ ਆਪਾਂ ਨੂੰ ਸੂਈ ਦੇ ਸਾਈਜ਼ ਦਾ ਹੀ ਚਾਹੀਦਾ। ਇਹ ਆਪਾਂ ਵੱਧ ਰੱਖਿਆ ਸੀ, ਤਾਂ ਉਹ ਆਪਾਂ ਨੂੰ ਸੇਮ ਜਿੰਨਾ ਸਾਈਜ਼ ਆਪਣੀ ਸੂਈ ਦਾ ਓਨਾ ਹੀ ਚਾਹੀਦਾ। ਸੇਮ ਉਸੇ ਤਰ੍ਹਾਂ ਹੀ ਤੁਸੀਂ ਨਿਸ਼ਾਨੀ ਲਗਾ ਲਿਓ ਜਿਵੇਂ ਆਪਾਂ ਪਹਿਲਾਂ ਲਗਾਈਆਂ ਨੇ ਹੁਣ ਤੱਕ, ਤਾਂ ਉਦਾਂ ਹੀ ਆਪਾਂ ਸੂਈ ਦਾ ਸਾਈਜ਼ ਬਣਾ ਲੈਣਾ। ਤੇ ਆਪਾਂ ਹੁਣ ਇਹਨੂੰ ਸੂਈ ਦਾ ਸਾਈਜ਼ ਹੀ ਕੱਟਣਾ, ਬਿਲਕੁਲ ਖਹਿਮਾ ਖਹਿਮਾ ਕੱਟਣਾ, ਇਹ ਜ਼ਿਆਦਾ ਨਹੀਂ ਕੱਟਣਾ, ਕਿਉਂਕਿ ਇਹ ਆਪਾਂ ਨੂੰ ਇੰਨਾ ਹੀ ਚਾਹੀਦਾ, ਜਿੰਨੀ ਸੂਈ ਆ ਓਨਾ ਹੀ ਚਾਹੀਦਾ। ਬਿਲਕੁਲ ਨਿਸ਼ਾਨੀ ਦੇ ਉੱਪਰੋਂ ਉੱਪਰੋਂ ਕੱਟਣਾ ਇਹਨੂੰ। ਠੀਕ ਹੈ ਜੀ। ਹੁਣ ਆਪਣੇ ਕੋਲੇ ਇਹ ਸੂਈ ਦੀ ਬੁਕਰਮ ਹੋ ਗਈ ਤੇ ਨਾਲ ਹੀ ਡਿਜ਼ਾਈਨ ਹੋ ਗਿਆ। ਦੇਖੋ, ਸੂਈ ਦੇ ਉੱਪਰ ਆਪਾਂ ਪਹਿਲਾਂ ਬੁਕਰਮ ਰੱਖਣੀ ਆ, ਫਿਰ ਕੱਪੜਾ। ਬੁਕਰਮ ਆ ਜਿਹੜੀ ਉਹ ਕੱਪੜੇ ਤੇ ਸੂਈ ਦੇ ਵਿਚਕਾਰ ਹੋਣੀ ਚਾਹੀਦੀ ਹੈ। ਚੰਗੀ ਤਰ੍ਹਾਂ ਸੈੱਟ ਕਰ ਲਿਓ। ਜੇ ਗੂੰਦ ਵਗੈਰਾ ਲਾਉਣੀ ਹੈ ਤਾਂ ਹਲਕੀ ਜਿਹੀ ਲਗਾ ਲਿਓ ਤਾਂ ਕਿ ਟਿਕ ਜਾਣ ਇੱਕ ਜਗ੍ਹਾ ਤੇ। ਤਾਂ ਹੁਣ ਆਪਾਂ ਕੀ ਕਰਾਂਗੇ, ਰਨਿੰਗ ਸਟਿਚ, hand embroidery 'ਚ ਦੇਖਿਆ ਹੋਣਾ ਤੁਸੀਂ, ਰਨਿੰਗ ਸਟਿਚ ਨਾਲ ਮਤਲਬ ਦੂਰ ਦੂਰ ਤੋਪੇ ਜੇ ਭਰ ਕੇ ਆਪਾਂ ਇਹਨੂੰ ਧਾਗੇ ਨੂੰ, ਕੋਈ ਇਹਦੇ 'ਚ ਮਤਲਬ ਮੈਥਡ ਨਹੀਂ ਹੈ, ਸਿੰਪਲ ਹੀ ਆਪਾਂ ਧਾਗੇ ਜੇ ਤੋਪੇ ਜੇ ਭਰ ਕੇ ਦੋ ਤਿੰਨ ਧਾਗਾ ਖਿੱਚ ਦੇਣਾ। ਠੀਕ ਹੈ। ਤਾਂ ਇਹਦੇ ਨਾਲ ਇਹ ਜਿਹੜਾ ਸਾਈਜ਼ ਆਪਣਾ ਉਹ ਬਣ ਜਾਏਗਾ। ਠੀਕ ਹੈ। ਇੱਦਾਂ ਖਿੱਚ ਲਿਓ ਤਾਂ ਇਹ ਆਪਣੇ ਆਪ ਇਕੱਠਾ ਹੋ ਜਾਏਗਾ ਕੱਪੜਾ ਤੇ ਇਹ ਹਿੱਲੇਗੀ ਨਹੀਂ, ਫਿਰ ਇੱਕ ਜਗ੍ਹਾ ਬੁਕਰਮ ਤੇ ਆਪਣੀ ਜਿਹੜੀ ਡਿਜ਼ਾਈਨ ਆਪਣਾ ਉਹ ਟਿਕ ਜਾਏਗਾ ਸੂਈ ਦੇ ਵਿੱਚ। ਠੀਕ ਹੈ ਜੀ। ਵੱਡੇ ਵੱਡੇ ਤੋਪੇ ਜੇ ਭਰ ਲਿਓ, ਰਨਿੰਗ ਸਟਿਚ ਕਹਿ ਸਕਦੇ ਹਾਂ ਆਪਾਂ। ਪਹਿਲੇ ਡੇ 1 ਦੇ ਵਿੱਚ ਕੀਤਾ ਸੀ ਆਪਾਂ ਬੇਸਿਕ ਹੈਂਡ ਐਮਬਰਾਇਡਰੀ ਵੇਲੇ, ਪਹਿਲੇ ਹੀ ਸਟਿਚ ਸੀ ਆਪਣਾ ਰਨਿੰਗ ਸਟਿਚ, ਤਾਂ ਉਹੀ ਸਟਿਚ ਆਪਾਂ ਯੂਜ਼ ਕਰ ਰਹੇ ਹਾਂ ਵੈਸੇ। ਤਾਂ ਇਹ ਆਪਣਾ ਹੋ ਗਿਆ ਕੰਪਲੀਟ। ਤੇ ਇਹਦੇ ਨਾਲ ਦੇਖੋ ਤੁਸੀਂ ਫਾਈਨਲ ਜਿਹੜਾ ਆਪਾਂ ਨੂੰ ਦਿਖ ਰਿਹਾ ਕਿ ਸ਼ੇਪ ਆ ਜਿਹੜੀ ਉਹ ਆਪਣੀ ਬਣਨੀ ਸ਼ੁਰੂ ਹੋ ਗਈ ਆ। ਹੁਣ ਆਪਾਂ ਇਹਨੂੰ ਥੋੜੀ ਜਿਹੀ ਚੰਗੀ ਤਰ੍ਹਾਂ ਬੰਦ ਕਰ ਦਿਆਂਗੇ ਤਾਂ ਕਿ ਜਿਹੜਾ ਆਪਣਾ ਵਾਰ-ਵਾਰ ਕੱਪੜਾ ਲੂਜ਼ ਨਾ ਹੋਵੇ। ਹੁਣ ਐਕਸਟਰਾ ਕੱਪੜਾ ਕੱਟ ਦਿਓ, ਜੇ ਕਿਤੇ ਲੱਗਦਾ ਤੁਹਾਨੂੰ ਵੀ ਜ਼ਿਆਦਾ ਹੈਗਾ ਏ ਤਾਂ ਉਹਨੂੰ ਤੁਸੀਂ ਕੱਟ ਦੇਣਾ ਏ। ਤੇ ਇਹਨੂੰ ਚੰਗੀ ਤਰ੍ਹਾਂ ਬੰਦ ਜੇ ਮਾਰ ਦਿਓ ਤਾਂ ਕਿ ਖੁੱਲੇ ਨਾ, ਲੂਜ਼ ਨਾ ਹੋਵੇ, ਉੱਥੇ ਹੀ ਟਿਕ ਜਾਵੇ ਕੱਪੜਾ ਆਪਣਾ। ਠੀਕ ਹੈ ਜੀ। ਐਕਸਟਰਾ ਜਿਹੜਾ ਹੋਊਗਾ ਕੱਟ ਦਿਓ।
ਤਾਂ ਇਹਨੂੰ ਚੰਗੀ ਤਰ੍ਹਾਂ ਤੋਪੇ ਜੇ ਭਰ ਲਿਓ ਸਾਰੇ, ਕੱਪੜਾ ਜਿਹੜਾ ਉਹ ਫਿਕਸ ਹੋ ਜਾਵੇ ਤਾਂ ਕਿ, ਠੀਕ ਹੈ, ਕਈ ਵਾਰੀ ਕਰ ਲਿਓ। ਹੁਣ ਆਪਾਂ ਸੂਈ ਨੂੰ ਨਾ ਓਪਨ ਕਰ ਲੈਣਾ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਿਓ ਤੁਸੀਂ, ਜਦੋਂ ਆਹ ਪ੍ਰੋਸੈਸ ਕਰਨਾ ਉਦੋਂ ਤੁਹਾਡੀ ਸੂਈ ਹੈ ਜਿਹੜੀ ਉਹ ਓਪਨ ਹੋਣੀ ਚਾਹੀਦੀ ਹੈ। ਤਾਂ ਉਹਦੇ ਨੀਚੇ ਦੀ ਧਾਗਾ ਕੱਢਣਾ ਆਪਾਂ, ਠੀਕ ਹੈ। ਇਹ ਆਪਣੀ ਸੂਈ ਓਪਨ ਹੈ ਹੁਣ, ਤਾਂ ਇਹਦੇ ਨੀਚੇ ਦੀ ਧਾਗਾ ਕੱਢਣਾ, ਦੇਖ ਸਕਦੇ ਹੋ ਤੁਸੀਂ ਇੱਦਾਂ, ਠੀਕ ਹੈ ਜੀ। ਇਸ ਗੱਲ ਦਾ ਖਾਸ ਧਿਆਨ ਰੱਖਿਓ, ਨਹੀਂ ਤਾਂ ਤੁਹਾਡੀ ਸੂਈ ਓਪਨ ਨਹੀਂ ਹੋਏਗੀ, ਫਿਰ ਬਾਅਦ ਚ ਖੁੱਲੇਗੀ ਨਹੀਂ, ਠੀਕ ਹੈ, ਬੰਦ ਹੀ ਰਹਿ ਜਾਏਗੀ। ਤਾਂ ਇਹ ਸਾਰਾ ਜਿਹੜੇ ਤੋਪੇ ਲਾਉਣੇ ਆਪਾਂ, ਇਹ ਸੂਈ ਦੀ ਓਪਨ ਕਰਕੇ ਉਹਦੇ ਅੰਦਰ ਦੀ ਲਗਾਉਣੇ ਆ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਸੂਈ ਦੇ ਅੰਦਰ ਦੀ ਲਗਾਉਣੇ ਆ। ਇਹ ਸਿਰਫ ਕੱਪੜਾ ਸੈੱਟ ਕਰਨਾ ਆਪਾਂ, ਕੋਈ ਇਹਦੇ 'ਚ ਫਿਨਿਸ਼ਿੰਗ ਦੇਣ ਦੀ ਵੀ ਜ਼ਰੂਰਤ ਨਹੀਂ ਹੈ। ਬਸ ਰੈਂਡਮਲੀ ਤੁਸੀਂ ਤੋਪੇ ਜੇ ਭਰ ਲਿਓ ਮੋਟੇ-ਮੋਟੇ, ਤਾਂ ਕਿ ਜਿਹੜਾ ਕੱਪੜਾ ਆਪਣਾ ਉਹ ਫਿਕਸ ਹੋ ਜਾਵੇ ਇੱਕ ਜਗ੍ਹਾ ਤੇ, ਠੀਕ ਹੈ ਜੀ। ਤਾਂ ਇਹ ਤੁਸੀਂ ਇੱਦਾਂ ਹੀ ਅੰਦਰ ਦੀ ਇਹ ਗੱਲ ਦਾ ਖਾਸ ਧਿਆਨ ਰੱਖਿਓ ਕਿ ਸੂਈ ਓਪਨ ਹੋਣੀ ਚਾਹੀਦੀ ਹੈ ਤੁਹਾਡੀ ਤੇ ਉਹਦੇ ਅੰਦਰ ਦੀ ਧਾਗਾ ਲੈ ਕੇ ਜਾਣਾ ਤੁਸੀਂ, ਠੀਕ ਹੈ, ਇੱਦਾਂ। ਨਹੀਂ ਤਾਂ ਤੁਹਾਡੀ ਸੂਈ ਹੈ ਜਿਹੜੀ ਉਹ ਓਪਨ ਨਹੀਂ ਹੋਏਗੀ ਜੇ ਤੁਸੀਂ ਪਹਿਲਾਂ ਹੀ ਤੋਪੇ ਲਗਾ ਲਓਗੇ। ਤਾਂ ਇੱਕ ਇੱਕ ਕਰਕੇ ਇੱਦਾਂ ਹੀ ਸਾਰੀ ਸੂਈ, ਸਾਰਾ ਕੱਪੜਾ ਜਿਹੜਾ ਆਪਾਂ ਸਿਉਂ ਲਾਂਗੇ ਤਾਂ ਕਿ ਵਾਰ-ਵਾਰ ਧਾਗੇ ਨਾ ਨਿਕਲਣ ਉਹਦੇ। ਦੇਖੋ ਬਹੁਤ ਸੋਹਣੀ ਬਣ ਗਈ, ਇੱਦਾਂ ਹੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਇਹਦੇ ਤੇ। ਸ਼ੇਪ ਦੇਖੋ ਬਿਲਕੁਲ ਫਿਨਿਸ਼ਿੰਗ ਨਾਲ ਤਿਆਰ ਹੋਈ ਹੈ। ਤਾਂ ਹੁਣ ਆਪਣੇ ਕੋਲ ਜਿਹੜਾ ਇਹ ਥੋੜਾ ਉੱਚਾ ਨੀਵਾਂ ਕਹਿ ਲਓ ਜਾਂ ਦਿਖ ਰਿਹਾ, ਤਾਂ ਆਪਾਂ ਇਹਨੂੰ ਫਿਨਿਸ਼ਿੰਗ ਦੇਣ ਵਾਸਤੇ ਸਾਰਾ ਕੁਝ ਅੰਡਰਗਰਾਉਂਡ ਹੋ ਜਾਏਗਾ ਇਹਦਾ। ਤਾਂ ਇਹ ਆਪਣਾ ਇੱਕ ਪੀਸ ਜਿਹੜਾ ਕੱਟਿਆ ਸੀ ਆਪਾਂ ਸੂਈ ਦੇ ਸਾਈਜ਼ ਦਾ, ਉਹਨੂੰ ਆਪਾਂ ਅੰਦਰਲੇ ਪਾਸੇ ਫਿਕਸ ਕਰਾਂਗੇ। ਜਿੰਨੀ ਤੁਹਾਡੀ ਸੂਈ ਖੁੱਲਦੀ ਹੈ, ਇੱਥੋਂ ਤੱਕ ਖੁੱਲਦੀ ਹੈ ਆਪਣੀ, ਤਾਂ ਉੱਥੇ ਇੱਕ ਨਿਸ਼ਾਨੀ ਲਗਾ ਲਾਂਗੇ ਆਪਾਂ, ਠੀਕ ਹੈ ਜੀ। ਐ ਨਿਸ਼ਾਨੀ ਲਗਾ ਲਿਓ ਹਲਕੀ ਜੀ, ਤੇ ਇੱਥੇ ਹਲਕਾ ਜਿਹਾ ਕੱਟ ਦੇਣਾ, ਬਿਲਕੁਲ ਹਲਕਾ ਜਿਹਾ, ਬਹੁਤ ਧਿਆਨ ਨਾਲ ਦਿਓ ਇਹ। ਵੈਸੇ ਤਾਂ ਮਾੜਾ ਜਿਹਾ ਕੱਪੜਾ ਜੇ ਖਰਾਬ ਵੀ ਹੋ ਜੂ ਦੁਬਾਰਾ ਕੱਟ ਲਿਓ, ਕੋਈ ਨਾ, ਪਰ ਫਿਰ ਵੀ ਕੇਅਰਫੁਲੀ ਕਰਿਓ ਕਿ ਬਿਲਕੁਲ ਹਲਕਾ ਜਿਹਾ ਕੱਟ, ਥੋੜਾ ਜਿਹਾ ਹੋਰ ਦੇ ਲਾਂਗੇ ਆਪਾਂ, ਹਲਕਾ ਜਿਹਾ ਕੱਟ ਬਿਲਕੁਲ, ਤਾਂ ਕਿ ਆਪਣਾ ਜਿਹੜਾ ਸੂਈ ਜਦੋਂ ਆਪਾਂ ਓਪਨ ਕਰਦੇ ਹਾਂ ਉਹਦਾ ਇਹ ਸਿਰਾ ਇਸ ਸੁਰਾਖ ਦੇ ਵਿੱਚ ਦੀ ਲੰਘ ਸਕੇ, ਠੀਕ ਹੈ ਜੀ। ਐਦਾਂ ਦੇਖ ਕੇ ਤੁਸੀਂ ਧਿਆਨ ਨਾਲ ਕਰਨੀ ਹੈ ਇਹ ਚੀਜ਼। ਦੇਖੋ ਬਿਲਕੁਲ ਐਂਡ ਤੱਕ ਇਹ ਚਲਾ ਗਿਆ ਕੱਪੜਾ ਆਪਣਾ, ਸੂਈ ਦੇ ਨਾਪ ਦਾ ਹੀ ਸੀ ਇਹ ਆਪਾਂ ਕੱਟਿਆ। ਤੇ ਇਹਦੇ ਨਾਲ ਸਾਰਾ ਜਿਹੜਾ ਫਿਨਿਸ਼ਿੰਗ ਆ ਜਾਏਗੀ ਸਾਰਾ, ਮਤਲਬ ਜਿਹੜੇ ਆਪਾਂ ਹੁਣ ਤੋਪੇ ਲਗਾਏ ਸੀ ਮੋਟੇ-ਮੋਟੇ 'ਚ, ਉਹ ਵਿੱਚ ਲੁਕ ਜਾਣਗੇ, ਠੀਕ ਹੈ। ਹੁਣ ਆਪਾਂ ਇਹਦੇ ਲਈ ਕੀ ਕਰਨਾ, ਸੂਈ ਧਾਗਾ ਲੈ ਕੇ ਬਟਨ ਹੋਲ ਸਟਿਚ ਤੁਸੀਂ ਸੁਣਿਆ ਹੋਊਗਾ, ਬਟਨਾਂ ਦੇ ਕਾਜ ਕਰਨ ਵਾਸਤੇ ਜਿਹੜਾ ਆਪਾਂ ਸਟਿਚ ਯੂਜ਼ ਕਰਦੇ ਆ, ਉਹ ਤੋਪਾ ਯੂਜ਼ ਕਰਨਾ ਇਹਦੇ ਤੇ, ਉਹ ਸਟਿਚ ਯੂਜ਼ ਕਰਿਓ। ਉਹਦੇ ਨਾਲ ਕੀ ਹੋਏਗਾ ਕਿ ਇਹਨੂੰ ਫਿਨਿਸ਼ਿੰਗ ਆਉਂਦੀ ਰਹੇਗੀ, ਧਾਗੇ ਨਹੀਂ ਨਿਕਲਣਗੇ ਇਹਦੇ, ਠੀਕ ਹੈ। ਮਾੜੀ ਮੋਟੀ ਗੂੰਦ ਵਗੈਰਾ ਲਾਉਣੀ ਹੋਈ ਉਹ ਵੀ ਲਾ ਲਿਓ ਤਾਂ ਕਿ ਹਿੱਲੇ ਨਾ, ਫਿਕਸ ਹੋ ਜਾਵੇ ਕੱਪੜਾ। ਤਾਂ ਇਹਦੇ ਨਾਲ ਦੇਖ ਸਕਦੇ ਹੋ ਤੁਸੀਂ, ਬਟਨ ਹੋਲ ਸਟਿਚ ਹੈ ਇਹ, ਠੀਕ ਹੈ। ਇਹ ਵੀ ਆਪਾਂ ਕੀਤਾ ਹੋਇਆ ਹੈਂਡ ਐਮਬ੍ਰੋਇਡਰੀ ਵਾਲੇ ਬੇਸਿਕ ਕੋਰਸ ਦੇ ਵਿੱਚ, ਇੱਕ ਦੋ ਕਲਾਸਾਂ ਦੇ ਪਹਿਲੀਆਂ ਦੋ ਇੱਕ ਦੋ ਕਲਾਸਾਂ ਦੇ ਵਿੱਚ ਹੋਵੇਗਾ ਇਹ, ਤਾਂ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ। ਪਹਿਲੇ ਦੂਜੇ ਦਿਨ ਆਪਾਂ ਕੀਤਾ ਸੀ। ਕਾਜ ਬਣਾਉਣੇ ਹੁੰਦੇ ਆਪਾਂ ਬਟਨਾਂ ਦੇ ਇਸ ਸਟਿਚ ਦੇ ਨਾਲ, ਤਾਂ ਬਿਲਕੁਲ ਆਸਾਨ ਆ। ਵੈਸੇ ਸਿੰਪਲ ਕਰਨਾ ਸਿੰਪਲ ਕਰ ਲਿਓ, ਕੋਈ ਇਹ ਜ਼ਰੂਰੀ ਨਹੀਂ ਵੀ ਇਹੀ ਦੇਣਾ, ਇਹੀ ਸਟਿਚ ਯੂਜ਼ ਕਰਨਾ, ਕਿਉਂਕਿ ਇਹ ਮੈਂ ਤਾਂ ਕੀਤਾ ਕਿਉਂਕਿ ਇਹਦੇ ਨਾਲ ਪ੍ਰੋਪਰ ਫਿਨਿਸ਼ਿੰਗ ਆ ਜਾਂਦੀ ਹੈ। ਠੀਕ ਹੈ ਜੀ, ਇਹਦੇ ਨਾਲ ਸਾਰੀ ਫਿਨਿਸ਼ਿੰਗ ਆ ਜਾਂਦੀ ਹੈ ਤੇ ਧਾਗੇ ਵਗੈਰਾ ਨਿਕਲਦੇ ਨਹੀਂ। ਜਿੱਦਾਂ ਆਪਣੇ ਕਾਜ ਹੁੰਦੇ ਨੇ, ਕਾਜ ਵੀ ਆਪਾਂ ਸਿੰਪਲੀ ਇਹਦੇ ਨਾਲ ਹੀ ਫਿਨਿਸ਼ਿੰਗ ਦਿੱਤੀ ਹੁੰਦੀ ਹੈ, ਤਾਂ ਉਹਦੇ ਵੀ ਧਾਗੇ ਵਗੈਰਾ ਨਹੀਂ ਨਿਕਲਦੇ। ਉਦਾਂ ਹੀ ਇਹ ਕਰਨਾ ਆਪਾਂ, ਤਾਂ ਇਹ ਥੋੜ੍ਹੀ ਥੋੜ੍ਹੀ ਵਿੱਥ ਤੇ ਆਪਾਂ ਬਟਨ ਹੋਲ ਸਟਿਚ ਦੇ ਨਾਲ ਇਹਨੂੰ ਕਵਰ ਕਰ ਲੈਣਾ। ਇਹ ਪੀਸ ਆਪਣਾ ਅਟੈਚ ਹੋ ਜਾਵੇਗਾ ਸੂਈ ਦੇ ਨਾਲ। ਇਹ ਬਿਲਕੁਲ ਆਸਾਨ ਜਿਹਾ ਪ੍ਰੋਸੈਸ ਹੈ, ਬਿਲਕੁਲ ਆਸਾਨੀ ਦੇ ਨਾਲ ਅਸੀਂ ਆਪਣੇ ਸੂਟਾਂ ਦੇ ਨਾਲ ਮੈਚਿੰਗ ਜਿਹੜੀਆਂ ਸੂਈਆਂ ਬਣਾ ਸਕਦੇ ਹਾਂ। ਤੇ ਸੋਹਣੀਆਂ ਸੋਹਣੀਆਂ ਇਦਾਂ ਦੀਆਂ ਸੂਈਆਂ ਮੈਚਿੰਗ ਬਣਾ ਕੇ ਜਾਇਓ, ਦੇਖਿਓ ਫਿਰ ਤੁਹਾਡੇ ਚਰਚੇ ਹੁੰਦੇ, ਹਰ ਕੋਈ ਤੁਹਾਨੂੰ ਖੜ੍ਹ ਖੜ੍ਹ ਪੁੱਛੇਗਾ ਕਿ ਕਿੱਦਾਂ ਬਣਾਈ ਹੈ। ਠੀਕ ਹੈ ਜੀ, ਤਾਂ ਇਹ ਤੁਸੀਂ ਜ਼ਰੂਰ ਟਰਾਈ ਕਰਿਓ ਮੇਰੇ ਕਹਿਣ ਤੇ। ਬਹੁਤ ਹੀ ਸੋਹਣੀ ਚੀਜ਼ ਤਿਆਰ ਹੋਈ ਹੈ ਬਣ ਕੇ, ਔਰ ਇੰਨੀ ਪਿਆਰੀ ਲੱਗਦੀ ਹੈ ਕਿ ਮਨ ਕਰਦਾ ਹੈ ਕਿ ਹਰੇਕ ਸੂਟ ਨਾਲ ਹੀ ਮੈਚਿੰਗ ਹੋਵੇ ਆਪਣੀ। ਤੇ ਇਹਨੂੰ ਚੰਗੀ ਤਰ੍ਹਾਂ ਗੰਢ ਮਾਰ ਦਿਓ ਤਾਂ ਕਿ ਖੁੱਲੇ ਨਾ। ਦੇਖੋ ਜੀ, ਇਹ ਆਪਣਾ ਹੋ ਗਿਆ। ਜਿਹੜੇ ਕੋਈ ਧਾਗਾ ਮਾੜਾ ਮੋਟਾ ਕਿਤੇ ਦਿਖਦਾ ਤਾਂ ਤੁਸੀਂ ਉਹਨੂੰ ਕੱਟ ਦਿਓ ਤਾਂ ਕਿ ਉਹ ਜ਼ਿਆਦਾ ਨਾ ਹੋਵੇ। ਤਾਂ ਇਹ ਆਪਣੀ ਸੋਹਣੀ ਜਿਹੀ ਸੂਈ ਬਹੁਤ ਕਿਊਟ ਬਣੀ ਹੈ ਇਹ। ਤਾਂ ਤੁਸੀਂ ਇਦਾਂ ਦੀਆਂ ਜਿੰਨੀਆਂ ਮਰਜ਼ੀ ਬਣਾ ਲਓ, ਕਿਉਂਕਿ ਟਿਕ ਟਿਕ ਵਾਲੀ ਸੂਈ ਆਪਣੇ ਕੋਲੇ ਹੁੰਦੀ ਆ, ਹਰੇਕ ਕੋਲੇ ਹੁੰਦੀ ਆ, ਹਰ ਘਰ 'ਚ ਹੁੰਦੀ ਆ। ਤਾਂ ਇਹਨੂੰ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਦੇਖੋ, ਇਹ ਆਪਾਂ ਵਾਈਟ ਕਲਰ ਨਾਲ ਕੱਪੜੇ ਨਾਲ ਬਣਾਈ ਸੀ, ਇਹ ਆਪਾਂ ਯੈਲੋ ਨਾਲ ਬਣਾਈ ਹੈ, ਦੋਨੋਂ ਹੀ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਠੀਕ ਹੈ ਜੀ, ਦੋਨੋਂ ਹੀ ਬਹੁਤ ਸੋਹਣੀਆਂ ਨੇ, ਤਾਂ ਇਹਨੂੰ ਤੁਸੀਂ ਟਰਾਈ ਜ਼ਰੂਰ ਕਰਿਓ। ਇੱਦਾਂ ਤੁਸੀਂ ਇਹਨੂੰ ਵਾਲਾਂ ਤੇ ਲਗਾ ਸਕਦੇ ਹੋ, ਜਿਵੇਂ ਆਪਾਂ ਇਸ ਕੱਪੜੇ ਤੇ ਲਗਾਵਾਂਗੇ। ਦੇਖੋ, ਬਿਲਕੁਲ ਗ੍ਰਿਪ ਇਹਦੀ ਉੱਦਾਂ ਹੀ ਆ, ਕੋਈ ਫਰਕ ਨਹੀਂ ਪਿਆ ਗ੍ਰਿਪ ਤੇ, ਸਗੋਂ ਲੁੱਕ ਹੈ ਜਿਹੜੀ ਉਹ ਸੋਹਣੀ ਹੋ ਗਈ ਹੈ। ਠੀਕ ਹੈ ਜੀ, ਤਾਂ ਇਦਾਂ ਹੀ ਸੋਹਣੀਆਂ ਸੋਹਣੀਆਂ ਆਪਣੇ ਸੂਟਾਂ ਨਾਲ ਮੈਚਿੰਗ ਜਿਹੜੀਆਂ ਸੂਈਆਂ ਤਿਆਰ ਕਰਕੇ ਆਪਣੇ ਤੇ ਆਪਣੇ ਬੱਚਿਆਂ ਦੇ ਲਗਾਓ, ਬਹੁਤ ਸੋਹਣੀਆਂ ਲੱਗਣਗੀਆਂ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਯੂਨੀਕ ਜਿਹੇ ਆਈਡੀਏ ਦੇ ਨਾਲ, ਤਦ ਤੱਕ ਬਾਏ ਬਾਏ।